ਸਿੱਖ ਨੂੰ ਤਾਂ ਇਹ ਵੀ ਗੱਲ ਆ ਵੀ ਸਿੱਖ ਤਾਂ ਚਿੱਤ ਦੇ ਵਿੱਚ ਯੁੱਧ ਵਿਚਾਰਦਾ, ਪਰ ਅੱਜ ਸਿੱਖਾਂ ਦੇ ਚਿੱਤ ਦੇ ਵਿੱਚ ਕੀ? ਅੱਜ ਤਾਂ ਨੌਜਵਾਨ ਆਉਂਦੇ ਆ, ਟਰਾਲੀਆਂ ਦੇ ਉੱਤੇ ਵੱਡੇ ਸਪੀਕਰ ਲੱਗੇ ਹੋਏ ਆ ਜੀ, ਭੂਤਾਂ ਵਾਲੇ ਮੂੰਹ ਖਰੀਦ ਕੇ ਲੈ ਕੇ ਜਾ ਰਹੇ ਆ, ਪੀਪਣੀਆਂ ਬਾਜੇ ਵਜਾ ਰਹੇ ਆ, ਕੰਨਾਂ ਦੇ ਵਿੱਚ ਮੁੰਦਰਾਂ, ਸਿਰਾਂ ਦੇ ਉੱਤੇ ਕੇਸ ਹੈ ਨਹੀਂ। ਇਹ ਤਸਵੀਰਾਂ ਅੱਜ ਦੀਆਂ ਤਸਵੀਰਾਂ ਹੋ ਸਕਦੀਆਂ?
ਇੱਕ ਗੱਲ ਤੇ ਇਹ ਹੋਈ ਕਿ ਬਹੁਤ ਸਾਰੇ ਬੰਦੇ ਦੇਖਾ ਦੇਖੀ ਦੇ ਵਿੱਚ ਲੱਗ ਜਾਂਦੇ, ਉਹਨਾਂ ਨੂੰ ਪਤਾ ਨਹੀਂ ਹੁੰਦਾ ਯੂਥ ਦੇ ਵਿੱਚ ਐਨਰਜੀ ਹੈ, ਦਿਸ਼ਾਹੀਣਤਾ ਆ, ਪਤਾ ਨਹੀਂ ਹੈ ਕਿ ਕਿਸ ਪਾਸੇ ਨੂੰ ਐਨਰਜੀ ਜਿਹੜੀ ਆ ਜਾਂ ਊਰਜਾ ਜਿਹੜੀ ਆ ਉਹ ਲਾਈ ਜਾਵੇ। ਪਹਿਲੇ ਸਮੇਂ ਦੇ ਵਿੱਚ ਘੋੜੇ ਜਿਹੜੇ ਸੀਗੇ ਉਹ ਸਾਡਾ ਪ੍ਰਮੁੱਖ ਸਾਧਨ ਸੀ, ਵੀ ਅੱਜ ਦੇ ਸਮੇਂ 'ਚ ਮੋਟਰਸਾਈਕਲ ਜਾਂ ਇਸ ਤਰ੍ਹਾਂ ਦੇ ਹੈਗੇ, ਤੇ ਬੜੇ ਬੰਦਿਆਂ ਦੇ ਮਨ ਦੇ ਵਿੱਚ ਇਹ ਵੀ ਹੁੰਦਾ ਕਿ ਅਸੀਂ ਕੋਈ ਕਿਸੇ ਤਰ੍ਹਾਂ ਦੇ ਇਹਨਾਂ ਦੇ ਨਾਲ ਕਰਤੱਵ ਜਾਂ ਜੌਹਰ ਦਿਖਾਈਏ, ਪਰ ਜਦੋਂ ਹੁਣ ਉਹ ਸੜਕਾਂ ਦੇ ਉੱਪਰ ਦਿਖਾਏ ਜਾ ਰਹੇ ਆ, ਦੂਜਿਆਂ ਨੂੰ ਕਿਸੇ ਖਤਰੇ ਦੇ ਵਿੱਚ ਪਾਇਆ ਜਾ ਰਿਹਾ, ਤਾਂ ਇਹ ਗੱਲ ਲੱਗਦੀ ਕਿ ਇਹ ਹੁੱਲੜਬਾਜ਼ੀ ਹੋ ਰਹੀ ਹੈ। ਇੱਧਰ ਕਿਤਾਬਾਂ ਨੇ, ਦਸਤਾਰਾਂ ਦੇ ਕੈਂਪ ਲੱਗੇ ਹੋਏ, ਤੇ ਇਸ ਥਾਂ ਦਾ ਜਿਹੜਾ ਮਾਹੌਲ ਆ ਉਹ ਬੜੇ ਜਾਬਤੇ ਦੇ ਵਿੱਚ ਸੀਗਾ। ਇੱਕ ਤਾਂ ਚਲੋ ਵੈਸੇ ਹੀ ਤਖਤ ਸਾਹਿਬ ਦੀ ਨੇੜਤਾ ਦੇ ਵਿੱਚ ਹੈ ਤੇ ਵੈਸੇ ਵੀ ਸੀਗਾ, ਪਰ ਜਦੋਂ ਥੋੜ੍ਹਾ ਜਿਹਾ ਬਾਹਰ ਜਾਂਦੇ ਆ ਤਾਂ ਮਾਹੌਲ ਬਦਲਣਾ ਸ਼ੁਰੂ ਹੋ ਜਾਂਦਾ। ਜਿੱਥੇ ਕੋਈ ਵਾਜੇ ਪੀਪਣੀਆਂ ਵਾਲੇ ਨੇ ਜਾਂ ਹੋਰ ਨੇ, ਉਸ ਤੋਂ ਬਾਹਰ ਜਾਂਦੇ ਆ ਤਾਂ ਜ਼ਿਆਦਾ ਰੰਗ ਤਮਾਸ਼ੇ ਵਾਲਾ ਮਾਹੌਲ ਜਿਹੜਾ ਆ ਉਹ ਆ ਜਾਂਦਾ।
ਇੱਥੇ ਤੁਸੀਂ ਕਹਿੰਦੇ ਥੋੜ੍ਹੇ ਜਿਹੇ ਸਟਾਲ ਸਿਰਫ ਸਿੱਖੀ ਨਾਲ ਸੰਬੰਧਿਤ ਆ, ਉਸ ਤੋਂ ਬਾਅਦ ਖਾਣੇ ਪੀਣੇ ਦੀਆਂ ਦੁਕਾਨਾਂ, ਖਿਡੌਣਿਆਂ ਦੀਆਂ ਦੁਕਾਨਾਂ, ਉਹ ਤਾਂ ਬੜੀ ਦੂਰ ਤੱਕ ਜਾਂਦੀਆਂ ਜੀ। ਫਿਰ ਤੁਹਾਨੂੰ ਇੱਥੇ ਜਗ੍ਹਾ ਤਾਂ ਬੜੇ ਆਰਾਮ ਨਾਲ ਮਿਲ ਗਈ ਹੋਊਗੀ।
ਤੇ ਇੱਥੇ ਦਸਤਾਰਾਂ ਦਾ ਕੈਂਪ ਸੀ, ਉਹਦੇ ਨਾਲ ਅਸੀਂ ਜਿਹੜੀ ਹੈਗੀ ਉਹ ਆਪਣੀ ਪੁਸਤਕਾਂ ਦੀ ਪ੍ਰਦਰਸ਼ਨੀ ਲਾ ਲਈ। ਤਾਂ ਵੀਰ ਆਏ, ਉਹਨਾਂ ਦੇ ਗੱਲਬਾਤ ਦਾ ਕਰਨ ਦਾ ਤਰੀਕਾ ਉਸ ਦਿਨ ਵੀ ਕਾਫੀ ਕਰਖਤ ਸੀਗਾ। ਇੱਥੇ ਕੁਝ ਵੀਰਾਂ ਦੀਆਂ ਗੱਡੀਆਂ ਲੱਗੀਆਂ ਸੀ, ਅੱਜ ਉਹ ਗਏ ਤਾਂ ਉਹਨਾਂ ਨੇ ਪੁਸਤਕਾਂ ਦੀ ਜਿਹੜੀ ਪ੍ਰਦਰਸ਼ਨੀ ਆ ਉਹ ਇਸ ਥਾਂ ਦੇ ਉੱਪਰ ਲੈ ਆਂਦੀ। ਹੁਣ ਉਹ ਕਹਿੰਦੇ ਕਿ ਤੁਸੀਂ ਇੱਥੇ ਕਿਉਂ- ਸਾਨੂੰ ਪਹਿਲਾਂ ਵੈਸੇ ਇਹੀ ਲੱਗਿਆ ਕਿ ਉਹ ਮਜ਼ਾਕ ਕਰ ਰਹੇ ਆ, ਪਰ ਉਹਨਾਂ ਦਾ ਮਤਲਬ ਦੇਖੋ ਹੈ ਤਾਂ ਮੰਦਭਾਗੀ ਗੱਲ ਹੈ, ਹੋਰ ਕਰਨ ਵਾਲੇ ਕਾਰਜ ਬਹੁਤ ਹੈਗੇ ਆ, ਸੋ ਉਸ ਪਾਸੇ ਨੂੰ ਐਨਰਜੀ ਲਾਈ ਜਾਵੇ।
ਜਦੋਂ ਗੁਰੂ ਸਾਹਿਬ ਨੇ ਮਹੱਲਾ ਸਟਾਰਟ ਕੀਤਾ ਸੀ ਇੱਥੇ ਜੀ, ਤਾਂ ਉਸ ਸਮੇਂ ਸਿੰਘ ਆਪਣੀ ਜਿਹੜੀ ਸ਼ਸਤਰ ਵਿੱਦਿਆ ਦਾ ਪ੍ਰਦਰਸ਼ਨ ਕਰਦੇ ਸੀ, ਤਿਆਰ ਹੋ ਕੇ ਆਉਂਦੇ ਸੀ ਵੀ ਗੁਰੂ ਸਾਹਿਬ ਨੂੰ ਭਾ ਜਾਈਏ ਕਿਸੇ ਤਰ੍ਹਾਂ, ਗੁਰੂ ਸਾਹਿਬ ਨੂੰ ਚੰਗੇ ਲੱਗੀਏ। ਤੇ ਹੁਣ ਜਿਹੜੇ ਹੈਗੇ ਨੌਜਵਾਨਾਂ ਨੂੰ ਸੁਨੇਹਾ ਨਹੀਂ ਅਸੀਂ ਦੇ ਸਕੇ, ਕਿੱਥੇ ਕਮੀ ਰਹਿ ਗਈ ਕਿ ਨੌਜਵਾਨ ਆਪਣੇ ਘੋੜਿਆਂ ਦੇ ਨਾਲ ਨਹੀਂ ਜੁੜ ਸਕੇ, ਸ਼ਸਤਰ ਵਿੱਦਿਆ ਦੇ ਨਾਲ ਨਹੀਂ ਜੁੜ ਸਕੇ?
2002 ਦੇ ਵਿੱਚ ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਵਕਾਲਤ ਦੀ ਪੜ੍ਹਾਈ ਕਰਨ ਦੇ ਵਾਸਤੇ ਗਿਆ ਸੀਗਾ। ਉਸ ਸਮੇਂ ਅਸੀਂ ਦੇਖਿਆ ਕਿ ਉੱਥੇ ਫਤਿਹਗੜ੍ਹ ਸਾਹਿਬ ਦਾ ਜਿਹੜਾ ਸ਼ਹੀਦੀ ਜੋੜ ਮੇਲਾ ਸੀਗਾ, ਉੱਥੇ ਵੀ ਦੁਨਿਆਵੀ ਰੰਗ ਤਮਾਸ਼ੇ, ਚੰਡੋਲ, ਇੱਥੋਂ ਤੱਕ ਕਿ ਇੱਕ ਸਾਲ ਆਰਕੈਸਟਰਾ ਵਾਲੇ ਵੀ ਉੱਥੇ ਲੱਗੇ ਸੀਗੇ। ਜਿਹੜੀ ਸੰਗਤ ਆਉਂਦੀ ਆ, ਜਿਹੜੇ ਬਜ਼ੁਰਗ ਆਉਂਦੇ ਨੇ, ਜਿਹੜੇ ਨੌਜਵਾਨ ਆਉਂਦੇ ਆ, ਉਹਨਾਂ ਨੂੰ ਵੀ ਆਪਣੇ ਮਨ ਦੇ ਵਿੱਚ ਇਹ ਅਹਿਸਾਸ ਕਰਨਾ ਚਾਹੀਦਾ ਕਿ ਜਿਸ ਤਰ੍ਹਾਂ ਗੁਰੂ ਸਾਹਿਬ ਹਾਜ਼ਰ ਨਾਜ਼ਰ ਆਪ ਦੇਖਦੇ ਸੀਗੇ ਕਿ ਮੇਰੇ ਸਿੱਖ ਕਿਸ ਤਰ੍ਹਾਂ ਦਾ ਅਭਿਆਸ ਕਰ ਰਹੇ, ਤਾਂ ਅੱਜ ਵੀ ਉਹ ਗੁਰੂ ਮਹਾਰਾਜ ਇਹ ਗੱਲ ਦੇਖ ਰਹੇ ਕਿ ਮੇਰੇ ਸਿੱਖ ਇਹ ਖਾਲਸੇ ਦੀ ਧਰਤੀ ਦੇ ਉੱਤੇ ਆ ਕੇ ਕਿਆ ਆਚਰਣ ਕਰ ਰਹੇ ਆ।
ਤਸਵੀਰਾਂ, ਜੰਗ ਦੀਆਂ ਤਸਵੀਰਾਂ, ਇਹ ਸਿੰਘਾਂ ਦੀ ਤਸਵੀਰਾਂ, ਇਹਨੂੰ ਸਾਡੇ ਪ੍ਰਚਾਰਕਾਂ ਨੇ ਹੁਣ ਇਹ ਕਹਿਣਾ ਸ਼ੁਰੂ ਕਰਤਾ ਵੀ ਹੁਣ ਸ਼ਸਤਰਾਂ ਦੀ ਕੀ ਲੋੜ ਆ, ਕਲਮ ਦਾ ਯੁੱਗ ਆ ਗਿਆ, ਕਲਮ ਦਾ ਜ਼ਮਾਨਾ, ਕਿਹੜੇ ਜ਼ਮਾਨੇ 'ਚ ਤੁਰੇ ਫਿਰਦੇ ਹੋ?
ਸਾਡੇ ਤਾਂ ਇਤਿਹਾਸ ਦੇ ਵਿੱਚ ਕਿੰਨੀਆਂ ਮਿਸਾਲਾਂ ਜਿਹੜੀਆਂ ਨੇ ਉਹ ਪਈਆਂ ਨੇ। ਗੁਰੂ ਮਹਾਰਾਜ ਦੇ ਆਪਣੇ ਜੀਵਨ ਹੀ ਆਪਾਂ ਦੇਖ ਸਕਦੇ, ਦਸਵੇਂ ਪਾਤਸ਼ਾਹ ਦਾ ਦੇਖ ਲਈਏ, ਉਹ ਕਲਮ ਦੇ ਵੀ ਧਨੀ ਹੈ, ਉਹ ਤੀਰ ਅੰਦਾਜ਼ੀ ਦੇ ਵੀ ਧਨੀ ਹੈ। ਦੁਨੀਆ ਦੇ ਮਹਾਨ, ਮਤਲਬ ਜਿਹੜੇ ਜੇ ਦੁਨਿਆਵੀ ਤੌਰ ਦੇ ਉੱਪਰ ਵੀ ਦੇਖਿਆ ਜਾਵੇ ਤੇ ਤੀਰ ਅੰਦਾਜ਼ੀ ਦੇ ਵਿੱਚ ਗੁਰੂ ਸਾਹਿਬ ਦਾ ਸਾਨੀ ਨਹੀਂ ਸੀਗਾ। ਕਿ ਚਾਹੇ ਉਹ ਝਾੜੂ ਹੈ ਜਿਹੜਾ ਕਿ ਸੇਵਾ ਦਾ ਸਿੰਬਲ ਹੈ, ਚਾਹੇ ਉਹ ਲੰਗਰ ਦੀ ਕੜਛੀ ਹੈ, ਤੇ ਚਾਹੇ ਉਹ ਮਤਲਬ ਤੇਗ ਆ ਜਿਹੜੀ ਸ਼ਸਤਰ ਦੀ ਆ, ਤੇ ਚਾਹੇ ਕਲਮ ਆ ਜਿਹੜੀ ਗਿਆਨ ਦੀ ਹੈ, ਇਹ ਸਾਰੀਆਂ ਸਿੱਖ ਦੇ ਲਈ ਬਰਾਬਰ ਅਹਿਮੀਅਤ ਰੱਖਦੀਆਂ। ਕਿਸੇ ਦੇ ਵਿੱਚ ਇਹਨਾਂ ਦੇ ਵਿੱਚ ਮੁਕਾਬਲੇਬਾਜ਼ੀ ਕਰਨੀ ਜਾਂ ਇਹ ਕਹਿਣਾ ਕਿ ਇੱਕ ਦੂਜੀ ਤੋਂ ਵੱਧ ਅਹਿਮ ਹੈ, ਇੱਦਾਂ ਨਹੀਂ ਕਰਨਾ ਚਾਹੀਦਾ।
ਸਤਿ ਸ਼੍ਰੀ ਅਕਾਲ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਸਤਨਾਮ ਸਿੰਘ ਹਾਂ। ਸ਼੍ਰੀ ਅਨੰਦਪੁਰ ਸਾਹਿਬ ਦੀ ਉਸ ਧਰਤੀ ਦੇ ਉੱਤੇ ਖੜੇ ਹਾਂ ਜਿੱਥੋਂ ਸਿੱਖ ਇਤਿਹਾਸ ਦਾ ਉਹ ਦੌਰ ਸ਼ੁਰੂ ਹੁੰਦਾ ਜਿਹੜੀ ਗਾਥਾ ਅਜਿਹੀ ਖੂਨ ਦੇ ਨਾਲ ਲਿਖੀ ਜਾਂਦੀ ਹੈ ਜਿਹਦੀ ਪੂਰੀ ਦੁਨੀਆ ਦੇ ਵਿੱਚ ਕੋਈ ਮਿਸਾਲ ਨਹੀਂ ਮਿਲਦੀ। ਹੋਲਾ ਮਹੱਲਾ ਗੁਰੂ ਗੋਬਿੰਦ ਸਿੰਘ ਜੀ ਨੇ ਆਰੰਭਤਾ ਕੀਤੀ, ਸਿੰਘ ਮਹੱਲਾ ਕੱਢਦੇ ਤੇ ਅੱਜ ਤੱਕ ਇਹ ਰਵਾਇਤ ਚੱਲੀ ਆ ਰਹੀ ਹੈ। ਰਵਾਇਤ ਤਾਂ ਉਸੇ ਤਰ੍ਹਾਂ ਚੱਲੀ ਆ ਰਹੀ ਹੈ, ਪਰ ਲੋਕ ਉਸ ਨੂੰ ਕਿਸ ਤਰ੍ਹਾਂ ਨਿਭਾ ਰਹੇ ਹੈ? ਲੋਕ ਹੋਲਾ ਮਹੱਲਾ ਮਨਾਉਣ ਦੇ ਲਈ ਕੀ ਉਸੇ ਰੂਪ ਦੇ ਵਿੱਚ ਆ ਰਹੇ ਹੈ? ਕੀ ਸੰਗਤ ਦੇ ਮਨ ਦੇ ਵਿੱਚ ਉਸੇ ਤਰ੍ਹਾਂ ਦੀ ਹੋਲਾ ਮਹੱਲੇ ਨੂੰ ਲੈ ਕੇ ਭਾਵਨਾ ਹੈਗੀ ਹੈ ਜਾਂ ਭਾਵਨਾਵਾਂ ਬਦਲ ਗਈਆਂ? ਕੁਝ ਤਸਵੀਰਾਂ ਮੇਰੇ ਪਿੱਛੇ ਪਈਆਂ, ਸਭ ਤੋਂ ਪਹਿਲਾਂ ਤੁਹਾਡਾ ਧਿਆਨ ਉਹਨਾਂ ਤਸਵੀਰਾਂ ਵੱਲ ਦਵਾਵਾਂਗਾ। ਅਨੰਦਪੁਰ ਸਾਹਿਬ ਦੀ ਤਸਵੀਰ ਹੈ, ਇੱਕ ਮਾਤਾ ਆਪਣੀ ਬੱਚੀ ਨੂੰ ਪੋਥੀ ਦੇ ਵਿੱਚੋਂ ਨਿਤਨੇਮ ਕਰਾ ਰਹੀ ਹੈ। ਸੰਤਾਂ ਦੀਆਂ ਤਸਵੀਰਾਂ, ਸਿੰਘਾਂ ਦੀਆਂ ਤਸਵੀਰਾਂ, ਘੋੜਿਆਂ ਦੇ ਉੱਤੇ ਸਵਾਰ, ਯੁੱਧ ਦੇ ਮੈਦਾਨ ਦੇ ਵਿੱਚ ਕਮਾਨ ਦੇ ਉੱਤੇ ਚੜ੍ਹਿਆ ਹੋਇਆ ਤੀਰ, ਗੁਰਬਾਣੀ ਤੇ ਨਾਲ ਹੀ ਘੋੜਿਆਂ ਦੇ ਉੱਤੇ ਚੜ੍ਹੇ ਹੋਏ ਭੁਝੰਗੀ। ਜਿੱਥੇ ਖੇਡਾਂ ਅੱਜ ਬਦਲ ਗਈਆਂ ਤਾਂ ਭੁਝੰਗੀ ਦਰਸਾ ਰਹੇ ਆ ਕਿ ਕਿੱਦਾਂ ਦੀਆਂ ਖੇਡਾਂ ਹੁੰਦੀਆਂ ਸੀ। ਫਿਰ ਯੁੱਧ ਦੇ ਚਿੱਤਰ, ਜੰਗ ਦੇ ਮੈਦਾਨ ਦੀ ਇੱਕ ਚਿਤਵੀ ਹੋਈ ਤਸਵੀਰ, ਜਥੇ ਦੇ ਸਿੰਘ ਤਿਆਰ ਬਰ ਤਿਆਰ। ਇੱਕ ਹੋਰ ਜੰਗ ਦੇ ਮੈਦਾਨ ਦੀ ਤਸਵੀਰ, ਇੱਕ ਸਿੰਘ ਘੋੜੇ ਦੇ ਉੱਤੇ ਜਾਂ ਕਹਿ ਲਓ ਤਰੰਗ ਦੇ ਉੱਤੇ ਸਵਾਰ ਤੇ ਸ਼ੰਖ ਪੌੜ ਅਵਸਥਾ ਦੇ ਵਿੱਚ ਤੇ ਨਾਲ ਸਿੰਘ ਸਾਹਿਬ। ਸਾਰੀਆਂ ਤਸਵੀਰਾਂ ਇਸੇ ਤਰ੍ਹਾਂ ਦੀਆਂ, ਪਰ ਹੁਣ ਤਸਵੀਰਾਂ ਕਿਸ ਤਰ੍ਹਾਂ ਦੀਆਂ ਹੋ ਗਈਆਂ? ਮੇਰੇ ਨਾਲ ਪਰਮਜੀਤ ਸਿੰਘ ਜੀ ਗਾਜੀ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਤਸਵੀਰਾਂ ਇਹ ਅੱਜ ਦੀ ਤਸਵੀਰ ਤੋਂ ਤਾਂ ਬਿਲਕੁਲ ਅਲੱਗ ਹੈ। ਸਿੱਖ ਨੂੰ ਤਾਂ ਇਹ ਵੀ ਗੱਲ ਆ ਵੀ ਸਿੱਖ ਤਾਂ ਚਿੱਤ ਦੇ ਵਿੱਚ ਯੁੱਧ ਵਿਚਾਰਦਾ, ਪਰ ਅੱਜ ਸਿੱਖਾਂ ਦੇ ਚਿੱਤ ਦੇ ਵਿੱਚ ਕੀ? ਅੱਜ ਤਾਂ ਨੌਜਵਾਨ ਆਉਂਦੇ ਆ, ਟਰਾਲੀਆਂ ਦੇ ਉੱਤੇ ਵੱਡੇ ਸਪੀਕਰ ਲੱਗੇ ਹੋਏ ਆ ਜੀ, ਭੂਤਾਂ ਵਾਲੇ ਮੂੰਹ ਖਰੀਦ ਕੇ ਲੈ ਕੇ ਜਾ ਰਹੇ ਆ, ਪੀਪਣੀਆਂ ਬਾਜੇ ਵਜਾ ਰਹੇ ਆ, ਕੰਨਾਂ ਦੇ ਵਿੱਚ ਮੁੰਦਰਾਂ, ਸਿਰਾਂ ਦੇ ਉੱਤੇ ਕੇਸ ਹੈ ਨਹੀਂ। ਇਹ ਤਸਵੀਰਾਂ ਅੱਜ ਦੀਆਂ ਤਸਵੀਰਾਂ ਹੋ ਸਕਦੀਆਂ?
ਦੇਖੋ, ਸਮੇਂ ਦੇ ਦੌਰ ਦੇ ਨਾਲ ਉਤਰਾਅ ਚੜ੍ਹਾਅ ਜਿਹੜੇ ਆ ਉਹ ਆਉਂਦੇ ਰਹਿੰਦੇ। ਜੇ ਆਪਾਂ ਇਤਿਹਾਸ ਦੇ ਵਿੱਚ ਨਿਗਾਹ ਮਾਰਦੇ ਤਾਂ 100 ਸਾਲ ਪਹਿਲਾਂ 1920-30 ਦੇ ਗੇੜ ਦੇ ਵਿੱਚ ਵੀ ਇਸੇ ਤਰ੍ਹਾਂ ਦਾ ਹੀ ਸਮਾਂ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਦੇਖਿਆ ਕਿ ਜਿੱਥੇ ਬਹੁਤ ਸਾਰੇ ਲੋਕ ਜਿਹੜੇ ਹੁੜਦੁੰਗਬਾਜ਼ੀ ਕਰਨ ਦੇ ਵਾਸਤੇ ਆਉਂਦੇ ਸੀਗੇ, ਟੋਲੇ ਬਣਾ ਕੇ ਆਉਂਦੇ ਸੀਗੇ। ਇੱਥੋਂ ਤੱਕ ਵੀ ਮਤਲਬ ਇਤਿਹਾਸ ਦੇ ਵਿੱਚ ਦਰਜ ਮਿਲਦਾ ਕਿ ਬੀਬੀਆਂ ਭੈਣਾਂ ਨੂੰ ਇੱਥੇ ਸ਼ਮੂਲੀਅਤ ਕਰਨੀ ਵੀ ਜਿਹੜੀ ਆ ਉਹ ਮੁਸ਼ਕਲ ਕਰ ਦਿੰਦੇ ਸੀਗੇ। ਉਸ ਤੋਂ ਬਾਅਦ ਜਾਣ ਵਾਲੇ ਮਹਾਂਪੁਰਖਾਂ ਨੇ ਇਸ ਸੰਬੰਧ ਦੇ ਵਿੱਚ ਉੱਦਮ ਕੀਤਾ। ਉਹਨਾਂ ਨੇ 3000 ਅੱਜ ਦੀ ਭਾਸ਼ਾ ਦੇ ਵਿੱਚ ਆਪਾਂ ਕਹਿ ਲਈਏ ਤਾਂ ਵਲੰਟੀਅਰ ਭਰਤੀ ਕੀਤਾ, ਜਿਨ੍ਹਾਂ ਨੇ ਜਿਹੜਾ ਪਿਆਰ ਨਾਲ ਮੰਨਿਆ ਉਹਨੂੰ ਪਿਆਰ ਨਾਲ ਮਨਾਇਆ। ਜਿਹੜੇ ਬੰਦੇ ਬਿਲਕੁਲ ਹੀ ਕਿਰਦਾਰ ਤੋਂ ਹੀਣੀਆਂ ਗੱਲਾਂ ਕਰਦੇ ਸੀਗੇ ਉਹਨਾਂ ਨੂੰ ਫਿਰ ਖਾਲਸਾਈ ਤਰੀਕਾਕਾਰ ਦੇ ਵੀ ਜੌਹਰ ਜਿਹੜੇ ਸੀਗੇ ਉਹ ਦਿਖਾਏ। ਸੋ ਇਹ ਸਾਡੇ ਵਾਸਤੇ ਵਿਚਾਰਨ ਦੀ ਗੱਲ ਹੈਗੀ ਕਿ ਅੱਜ ਦੇ ਸਮੇਂ ਦੇ ਵਿੱਚ ਜੇਕਰ ਸਾਡਾ ਵਿਹਾਰ ਜਿਹੜਾ ਆ ਉਹ ਉਸ ਆਦਰਸ਼ਕ ਵਿਹਾਰ ਜਾਂ ਗੁਰੂ ਸਾਹਿਬ ਦੇ ਵੱਲੋਂ ਦਿੱਤੇ ਹੋਏ ਆਚਰਣ ਦੀ ਨੇੜਤਾ ਵਾਲਾ ਨਹੀਂ ਹੈਗਾ, ਤੇ ਸਾਨੂੰ ਸਾਰਿਆਂ ਨੂੰ ਇੱਕ ਸਮਾਜ ਵਜੋਂ ਉਹਦੀ ਜ਼ਿੰਮੇਵਾਰੀ ਓਟਣੀ ਪੈਣੀ। ਮਸਲਾ ਇਹ ਨਹੀਂ ਹੈਗਾ ਕਿ ਮੈਂ ਉਹ ਕੰਮ ਕਰ ਰਿਹਾ ਜਾਂ ਨਹੀਂ ਕਰ ਰਿਹਾ, ਮਸਲਾ ਇਹ ਹੈ ਕਿ ਸਾਡੇ ਸਮਾਜ 'ਚ ਉਹ ਗੱਲ ਹੋ ਰਹੀ ਤਾਂ ਮੈਂ ਉਹਦੇ ਵਾਸਤੇ ਕਿਸ ਤਰ੍ਹਾਂ ਦਾ ਯੋਗਦਾਨ ਪਾ ਸਕਦਾ ਉਹਨੂੰ ਰੋਕਣ ਦੇ ਵਾਸਤੇ। ਸੋ ਅੱਜ ਵੀ ਸਵੇਰ ਕੁਝ ਹੋਰ ਵੀ ਵੀਰ ਆਏ ਸੀ, ਉਹਨਾਂ ਨਾਲ ਵੀ ਵਿਚਾਰ ਵਟਾਂਦਰਾ ਹੋਇਆ। ਉਹਦੇ ਵਿੱਚ ਇੱਕ ਗੱਲ ਤੇ ਇਹ ਹੋਈ ਕਿ ਬਹੁਤ ਸਾਰੇ ਬੰਦੇ ਦੇਖਾ ਦੇਖੀ ਦੇ ਵਿੱਚ ਲੱਗ ਜਾਂਦੇ, ਉਹਨਾਂ ਨੂੰ ਪਤਾ ਨਹੀਂ ਹੁੰਦਾ ਯੂਥ ਦੇ ਵਿੱਚ ਐਨਰਜੀ ਹੈ, ਦਿਸ਼ਾਹੀਣਤਾ ਆ, ਪਤਾ ਨਹੀਂ ਹੈ ਕਿ ਕਿਸ ਪਾਸੇ ਨੂੰ ਐਨਰਜੀ ਜਿਹੜੀ ਆ ਜਾਂ ਊਰਜਾ ਜਿਹੜੀ ਆ ਉਹ ਲਾਈ ਜਾਵੇ। ਸੋ ਇੱਕ ਉੱਦਮ ਤਾਂ ਇਹੀ ਹੋ ਸਕਦਾ ਕਿ ਇੱਥੇ ਇਸ ਤਰ੍ਹਾਂ ਦੇ ਉਪਰਾਲੇ ਹੋਣ, ਜਿੱਦਾਂ ਇਹ ਤੁਸੀਂ ਤਸਵੀਰਾਂ ਦਿਖਾਈਆਂ, 2 ਦਿਨ ਹੋ ਗਏ ਕੁਦਰਤੀ ਮਹਾਰਾਜ ਵੱਲੋਂ ਸਬੱਬ ਬਣਿਆ ਇਸ ਥਾਂ ਦੇ ਉੱਪਰ ਵਿਚਰਦਿਆਂ ਦੇਖਿਆ। ਇੱਥੇ ਕਿਤਾਬਾਂ ਦੇ ਨਾਲ ਸੰਬੰਧਿਤ ਸਟਾਲ ਨੇ, ਉਸ ਤੋਂ ਇਲਾਵਾ ਇੱਧਰ ਇੱਕ ਸੰਸਥਾ ਵਾਲੇ ਵੀਰ ਨੇ, ਉਹ ਗੁਰਮਤਿ ਦਾ ਇੱਕ ਉਹਨਾਂ ਨੇ ਪਰਚਾ ਤਿਆਰ ਕੀਤਾ ਹੋਇਆ ਇਤਿਹਾਸ ਦੀ ਮੁੱਢਲੀ ਜਾਣਕਾਰੀ ਦਾ, ਉਹਦਾ ਸਵਾਲ ਜਵਾਬ ਹੈਗੇ ਆ। ਇੱਧਰ ਤਸਵੀਰਾਂ ਆ, ਨਾਲ ਕਿਤਾਬਾਂ ਨੇ, ਇੱਧਰ ਕਿਤਾਬਾਂ ਨੇ, ਦਸਤਾਰਾਂ ਦੇ ਕੈਂਪ ਲੱਗੇ ਹੋਏ। ਤੇ ਇਸ ਥਾਂ ਦਾ ਜਿਹੜਾ ਮਾਹੌਲ ਆ ਉਹ ਬੜੇ ਜਾਬਤੇ ਦੇ ਵਿੱਚ ਸੀਗਾ। ਇੱਕ ਤਾਂ ਚਲੋ ਵੈਸੇ ਹੀ ਤਖਤ ਸਾਹਿਬ ਦੀ ਨੇੜਤਾ ਦੇ ਵਿੱਚ ਹੈ ਤੇ ਵੈਸੇ ਵੀ ਸੀਗਾ, ਪਰ ਜਦੋਂ ਥੋੜ੍ਹਾ ਜਿਹਾ ਬਾਹਰ ਜਾਂਦੇ ਆ ਤਾਂ ਮਾਹੌਲ ਬਦਲਣਾ ਸ਼ੁਰੂ ਹੋ ਜਾਂਦਾ, ਜਿੱਥੇ ਕੋਈ ਵਾਜੇ ਪੀਪੜੀਆਂ ਵਾਲੇ ਨੇ ਜਾਂ ਹੋਰ ਨੇ, ਉਸ ਤੋਂ ਬਾਹਰ ਜਾਂਦੇ ਆ ਤਾਂ ਜ਼ਿਆਦਾ ਰੰਗ ਤਮਾਸ਼ੇ ਵਾਲਾ ਮਾਹੌਲ ਜਿਹੜਾ ਆ ਉਹ ਆ ਜਾਂਦਾ। ਇਹਦੇ ਵਿੱਚੋਂ ਇੱਕ ਗੱਲ ਤਾਂ ਇਹ ਸਮਝਣ ਦੇ ਵਿੱਚ ਮਿਲਦੀ ਹੈ ਕਿ ਜਿਸ ਤਰ੍ਹਾਂ ਦੀਆਂ ਚੀਜ਼ਾਂ ਦੀ ਬਹੁਤਾਤ ਹੋਊਗੀ, ਲੋਕਾਂ ਦਾ ਵਿਹਾਰ ਉਸੇ ਤਰ੍ਹਾਂ ਦਾ ਹੋਊਗਾ। ਸੋ ਸਾਡੇ ਸਾਹਮਣੇ ਇੱਕ ਸਵਾਲ ਤਾਂ ਇਹੀ ਹੋਣਾ ਚਾਹੀਦਾ ਕਿ ਅਸੀਂ ਚੰਗੀਆਂ ਚੀਜ਼ਾਂ, ਆਪਣੀ ਰਵਾਇਤ ਨਾਲ ਜੋੜਨ ਵਾਲੀਆਂ ਚੀਜ਼ਾਂ, ਇਤਿਹਾਸ ਦੀ, ਗੁਰਮਤਿ ਦੀ ਜਾਣਕਾਰੀ ਤੇ ਪ੍ਰੇਰਨਾ ਦੇਣ ਵਾਲੀਆਂ ਜਿਹੜੀਆਂ ਚੀਜ਼ਾਂ ਨੇ ਉਹ ਕਿੱਦਾਂ ਕੀਤੀਆਂ ਜਾਣ। ਜਿਸ ਤਰ੍ਹਾਂ ਕੁਝ ਇੱਕ ਗੱਲਾਂ ਦੇ ਬਾਰੇ ਦੇ ਵਿੱਚ ਵਿਚਾਰ ਹੋਈ ਤੇ ਇਹ ਆਇਆ ਕਿ ਕੋਈ ਸ਼ਸਤਰ ਵਿੱਦਿਆ ਦੇ ਅਭਿਆਸ ਦੇ ਕੈਂਪ ਲਗਾਏ ਜਾ ਸਕਦੇ ਆ।
ਜਾਂ ਤੀਰ ਅੰਦਾਜ਼ੀ, ਨਿਸ਼ਾਨੇਬਾਜ਼ੀ, ਇਸ ਤਰ੍ਹਾਂ ਦੇ ਕੋਈ ਵੀ ਉੱਦਮ ਜਿਹੜੇ ਆ ਉਹ ਕੀਤੇ ਜਾ ਸਕਦੇ ਆ। ਹੁਣ ਨੌਜਵਾਨ ਆਉਂਦੇ ਆ, ਅੱਜ ਕੱਲ੍ਹ ਮੀਡੀਆ ਦਾ ਯੁੱਗ ਆ, ਪ੍ਰਚਾਰ ਦੇ ਸਾਧਨ ਹੋਣ, ਉਹਨਾਂ ਨੂੰ ਪਤਾ ਹੋਵੇ ਕਿ ਫਲਾਨੀ ਥਾਂ ਦੇ ਉੱਪਰ ਕੋਈ ਮੁੱਢਲੇ ਗੱਤਕੇ ਦੇ ਵਾਰ ਸਿਖਾਏ ਜਾਣੇ ਆ, ਡਾਂਗ ਕਿਵੇਂ ਫੜਨੀ ਹੈ, ਕਿਵੇਂ ਚਲਾਉਣੀ ਹੈ, ਸ਼ਸਤਰ ਵਿੱਦਿਆ ਦਾ ਅਭਿਆਸ ਕਿੱਦਾਂ ਕਰਨਾ, ਇੱਦਾਂ ਦੀਆਂ ਗੱਲਾਂ ਦਾ ਜੇ ਪਤਾ ਹੋਣ ਤਾਂ ਬਹੁਤ ਸਾਰੇ ਇਸ ਤਰ੍ਹਾਂ ਦੇ ਲੋਕ ਜਿਹੜੇ ਵੈਸੇ ਹੀ ਇੱਥੇ ਘੁੰਮਦੇ ਫਿਰਦੇ ਜਾਂ ਮੇਲਾ ਦੇਖ ਰਹੇ ਆ, ਉਹ ਉੱਥੇ ਜਾ ਸਕਦੇ ਆ। ਫਿਰ ਉਸ ਤੋਂ ਇਲਾਵਾ ਇਹ ਹੈਗਾ ਕਿ ਇੱਕ ਵਿਚਾਰ ਇਹ ਵੀ ਆਇਆ ਕਿ ਪਹਿਲੇ ਸਮੇਂ ਦੇ ਵਿੱਚ ਘੋੜੇ ਜਿਹੜੇ ਸੀਗੇ ਉਹ ਸਾਡਾ ਪ੍ਰਮੁੱਖ ਸਾਧਨ ਸੀ, ਵੀ ਅੱਜ ਦੇ ਸਮੇਂ 'ਚ ਮੋਟਰਸਾਈਕਲ ਜਾਂ ਇਸ ਤਰ੍ਹਾਂ ਦੇ ਹੈਗੇ, ਤੇ ਬੜੇ ਬੰਦਿਆਂ ਦੇ ਮਨ ਦੇ ਵਿੱਚ ਇਹ ਵੀ ਹੁੰਦਾ ਕਿ ਅਸੀਂ ਕੋਈ ਕਿਸੇ ਤਰ੍ਹਾਂ ਦੇ ਇਹਨਾਂ ਦੇ ਨਾਲ ਕਰਤੱਵ ਜਾਂ ਜੌਹਰ ਦਿਖਾਈਏ। ਪਰ ਜਦੋਂ ਹੁਣ ਉਹ ਸੜਕਾਂ ਦੇ ਉੱਪਰ ਦਿਖਾਏ ਜਾ ਰਹੇ ਆ, ਦੂਜਿਆਂ ਨੂੰ ਕਿਸੇ ਖਤਰੇ ਦੇ ਵਿੱਚ ਪਾਇਆ ਜਾ ਰਿਹਾ, ਤਾਂ ਇਹ ਗੱਲ ਲੱਗਦੀ ਕਿ ਇਹ ਹੁੱਲੜਬਾਜ਼ੀ ਹੋ ਰਹੀ ਹੈ। ਉਹੀ ਜੇਕਰ ਉਹਦਾ ਕੋਈ ਨੇਮ ਵਿਚਾਰ ਵਿਚਾਰ ਕੇ ਕੀਤਾ ਜਾਵੇ ਕਿ ਕੋਈ ਉਹਦੀ ਮੁਕਾਬਲੇਬਾਜ਼ੀ ਜਾਂ ਕਿਤੇ ਵੀ ਜਾ ਕੇ ਉਹ ਆਪਦੀ, ਜੇ ਅਗਲੇ ਕਿਸੇ ਨੂੰ ਲੱਗਦਾ ਕਿ ਮੇਰੇ ਕੋਲ ਕੋਈ ਹੁਨਰ ਹੈਗਾ, ਮੈਂ ਅੱਜ ਅਜੋਕੇ ਸਾਧਨਾਂ ਦੇ ਨਾਲ ਕੋਈ ਹੁਨਰ ਦਿਖਾ ਸਕਦਾ, ਉਹਨੂੰ ਦਿਖਾਉਣ ਦਾ ਕੋਈ ਬੰਨ ਨੂੰ ਬੰਨਿਆ ਜਾ ਸਕਦਾ ਆ। ਪਰ ਇਹ ਸਾਰਾ ਕੁਝ ਤਾਂ ਹੋ ਸਕਦਾ ਜੋ ਸਾਡੀ ਰਵਾਇਤ ਦੇ ਵਿੱਚ ਹੋਲੇ ਮਹੱਲੇ ਦੇ ਦੋ ਰੂਪ ਜਾਂ ਦੋ ਪ੍ਰਸੰਗ ਇਹਦੇ ਨਾਲ ਹੀ ਜੁੜੇ ਹੋਏ ਆ। ਇੱਕ ਤਾਂ ਸ਼ਸਤਰ ਵਿੱਦਿਆ ਅਭਿਆਸ ਦਾ ਹੈਗਾ, ਦੂਜਾ ਇਹ ਹੈ ਕਿ ਖਾਲਸਾ ਜੀ ਸਾਲ ਦੇ ਵਿੱਚ ਦੋ ਵਾਰ ਇਕੱਤਰ ਹੁੰਦਾ ਸੀ, ਹੋਲੇ ਮਹੱਲੇ ਦੇ ਉੱਪਰ ਅਨੰਦਪੁਰ ਸਾਹਿਬ ਤੇ ਦੀਵਾਲੀ ਦੇ ਉੱਪਰ ਸ੍ਰੀ ਅੰਮ੍ਰਿਤਸਰ ਸਾਹਿਬ, ਜਿੱਥੇ ਜਿੰਨੇ ਵੀ ਸਾਡੇ ਜਥਿਆਂ ਦੇ ਮੁਖੀ ਸੀਗੇ ਜਾਂ ਮਿਸਲਾਂ ਦੇ ਮੁਖੀ ਸੀਗੇ ਉਹ ਮਿਲਦੇ ਸੀਗੇ, ਆਪਸ ਦੇ ਵਿੱਚ ਵਿਚਾਰ ਵਟਾਂਦਰਾ ਕਰਦੇ ਸੀ ਕਿ ਸਾਡੇ ਸਾਹਮਣੇ ਕੀ ਦਰਪੇਸ਼ ਚੁਣੌਤੀਆਂ, ਉਹਨਾਂ ਦੇ ਹੱਲ ਕਿੱਦਾਂ ਕੱਢੇ ਜਾਣ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਆਪਾਂ ਵਿਚਾਰ ਰਹੇ ਤਾਂ ਹੋ ਸਕਦੀਆਂ ਜੇਕਰ ਸਾਡੇ ਵਿੱਚ ਘੱਟੋ ਘੱਟ ਆਪਸ ਦੇ ਵਿੱਚ ਵਿਚਾਰ ਵਟਾਂਦਰੇ ਦਾ ਮਾਹੌਲ ਬਣੇ, ਆਪਸ ਦੇ ਵਿੱਚ ਮਿਲ ਬੈਠੀਏ, ਇੱਕ ਦੂਸਰੇ ਦੇ ਨਾਲ ਵਿਚਾਰ ਵਟਾਂਦਰਾ ਹੋਵੇ, ਉਹਦੇ ਵਿੱਚੋਂ ਦੇਖੀਏ ਕਿ ਜਿਹੜੀ ਆਹ ਸਮੱਸਿਆ ਇੱਕ ਉੱਭਰਦੀ ਨਜ਼ਰ ਆ ਰਹੀ, ਜਿਹਨੇ ਬੜਾ ਮੰਦਭਾਗਾ ਰੂਪ ਪਿਛਲੇ ਸਾਲ ਦੇ ਵਿੱਚ ਅਖਤਿਆਰ ਕੀਤਾ, ਜਿਹੜਾ ਨੌਜਵਾਨ ਦਾ ਕਤਲ ਹੋਇਆ ਸੀਗਾ, ਵੀ ਇਹਨਾਂ ਨੂੰ ਜੇ ਵਾਪਰਨ ਤੋਂ ਰੋਕਣਾ ਆ ਤੇ ਉਹਦੇ ਵਾਸਤੇ ਕੌਣ ਕੀ ਕਰ ਸਕਦਾ ਆ। ਜ਼ਿੰਮੇਵਾਰੀਆਂ ਤੈਅ ਹੋਣ, ਕਾਰਜ ਵੰਡੇ ਜਾਣ, ਤਾਂ ਹੀ ਨੇਪਰੇ ਚੜ੍ਹ ਸਕਦਾ। ਪਿਛਲੇ ਸਮੇਂ ਦੇ ਦੌਰਾਨ ਇਦਾਂ ਦੇ ਉਪਰਾਲੇ ਹੋਏ, ਜਿਸ ਤਰ੍ਹਾਂ ਮਸਤੂਆਣਾ ਸਾਹਿਬ ਦਾ ਜਿਹੜਾ ਜੋੜ ਮੇਲਾ ਸੀ, ਪਿਛਲੇ ਸਾਲ ਕੁਦਰਤੀ ਉੱਥੇ ਜਾਣ ਦਾ ਮੌਕਾ ਮਿਲਿਆ, ਉੱਥੇ ਰੰਗ ਤਮਾਸ਼ੇ, ਖੇਡ ਤਮਾਸ਼ੇ ਬਹੁਤ ਜ਼ਿਆਦਾ ਸੀਗੇ, ਪਰ ਉੱਥੇ ਕੁਝ ਇੱਕ ਸੰਗਤ ਨੇ, ਕੁਝ ਇੱਕ ਜਥਿਆਂ ਨੇ ਇਹ ਤਹੱਈਆ ਕੀਤਾ ਕਿ ਆਪਾਂ ਇਹਦਾ ਮਾਹੌਲ ਜਿਹੜਾ ਉਹ ਗੁਰਮਤਿ ਦੇ ਅਨੁਸਾਰ ਹੀ ਕਰਨਾ। ਉਹਨਾਂ ਨੇ ਪਰ ਇੱਕ ਸਾਲ ਜਿਹੜਾ ਯਤਨ ਆ ਉਹ ਕਿਸੇ ਨਾ ਕਿਸੇ ਰੂਪ 'ਚ ਚੱਲਦਾ ਰੱਖਿਆ। 3 ਮਹੀਨੇ ਪਹਿਲਾਂ ਤੋਂ ਕਵਾਇਦ ਕਰਕੇ ਉਹਨਾਂ ਵੀਰਾਂ ਨੇ ਮਤਲਬ ਮਤੇ ਜਿਹੜੇ ਆ ਉਹ 51 ਪਿੰਡਾਂ ਦੇ ਵਿੱਚੋਂ ਮਤੇ ਪਾਏ। ਇਸ ਵਾਰ ਵੀ ਸਾਨੂੰ ਜਾਣ ਦਾ ਮੌਕਾ ਮਿਲਿਆ, ਸਾਡੀ ਬਹੁਤ ਸਾਰੇ ਲੋਕਾਂ ਦੇ ਨਾਲ ਗੱਲ ਹੋਈ ਜਿਹੜੀਆਂ ਸੰਗਤਾਂ ਆਈਆਂ ਸੀ, ਉਹਨਾਂ ਨੇ ਕਿਹਾ ਕਿ ਨਹੀਂ, ਇਸ ਵਾਰ ਬਹੁਤ ਫਰਕ ਆ, ਪਰ ਉਹਨਾਂ ਨੇ ਉੱਥੇ ਉੱਦਮ ਕੀਤਾ, ਤਰੱਦਦ ਕੀਤਾ, ਤਾਂ ਮਾਹੌਲ ਦੇ ਵਿੱਚ ਫਰਕ ਪਿਆ।
ਇਹ ਤਾਂ ਸਿੱਖੀ ਦਾ ਧੁਰਾ, ਇੱਥੇ ਤਾਂ ਖਾਲਸਾ ਜਨਮ ਲੈਂਦਾ ਹੈ, ਖਾਲਸਾ ਪ੍ਰਗਟ ਹੋਇਆ ਹੈ ਖਾਲਸਾ। ਪਰ ਇੱਥੇ ਤੁਸੀਂ ਕਹਿੰਦੇ ਥੋੜ੍ਹੇ ਜਿਹੇ ਸਟਾਲ ਸਿਰਫ ਸਿੱਖੀ ਨਾਲ ਸੰਬੰਧਿਤ ਆ, ਉਸ ਤੋਂ ਬਾਅਦ ਖਾਣੇ ਪੀਣੇ ਦੀਆਂ ਦੁਕਾਨਾਂ, ਖਿਡੌਣਿਆਂ ਦੀਆਂ ਦੁਕਾਨਾਂ, ਉਹ ਤਾਂ ਬੜੀ ਦੂਰ ਤੱਕ ਜਾਂਦੀਆਂ ਜੀ। ਫਿਰ ਤੁਹਾਨੂੰ ਇੱਥੇ ਜਗ੍ਹਾ ਤਾਂ ਬੜੇ ਆਰਾਮ ਨਾਲ ਮਿਲ ਗਈ ਹੋਊਗੀ, ਵੀ ਆਰਾਮ ਨਾਲ ਇੱਥੇ ਤੁਹਾਨੂੰ ਮਿਲ ਜਾਂਦੀ ਵੀ ਬਹਿ ਜਾਓ, ਸਟਾਲ ਜਿੰਨੇ ਮਰਜ਼ੀ ਲਾ ਲਓ।
ਨਹੀਂ ਦੇਖੋ, ਚਲੋ ਜਿਹੜੀ ਘਟਨਾ ਤੁਹਾਡੇ ਸਾਹਮਣੇ ਵਾਪਰੀ ਹੈ ਨਾ, ਆਪਾਂ ਇਹ ਮੰਨਦੇ ਵੀ ਚਲੋ ਇੱਕ ਵੀਰ ਦਾ ਵਿਹਾਰ ਹੈ।
ਘਟਨਾ ਨੂੰ ਥੋੜਾ ਜਿਹਾ ਸਪਸ਼ਟ ਕਰ ਦਿਓ ਜੀ, ਜਿਹੜਾ ਵੀ ਪਤਾ ਲੱਗ ਜਾਵੇ ਦਰਸ਼ਕਾਂ ਨੂੰ ਘਟਨਾ ਕੀ ਵਾਪਰੀ।
ਨਹੀਂ ਦੇਖੋ, ਸੱਜਣ ਆਪਣੇ ਜਿਹੜੇ ਹੈਗੇ ਉਹ ਕਿਤਾਬਾਂ ਦੀ ਪ੍ਰਦਰਸ਼ਨੀ ਲਾਉਣ ਦੇ ਵਾਸਤੇ ਜਿਹੜੀ ਅਸੀਂ ਅਦਾਰੇ ਦੇ ਵੱਲੋਂ ਇਸ ਹੱਥ ਲਾਈ ਹੋਈ ਹੈ, ਉਹਦੇ ਵਾਸਤੇ ਜੋ ਲੋੜੀਂਦਾ ਹੁੰਦਾ ਪੱਤਰ ਵਿਹਾਰ ਉਹ ਕੀਤਾ ਹੋਇਆ ਸੀਗਾ। ਤੇ ਉਹ ਦਫ਼ਤਰ ਦੇ ਵਿੱਚ ਗਏ ਤੇ ਉਹਨਾਂ ਦੇ ਨਾਲ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਵੀ ਤੁਹਾਨੂੰ ਜਿੱਥੇ ਵੀ ਢੁਕਵਾਂ ਥਾਂ ਲੱਗਦਾ ਉੱਥੇ ਲਾ ਲਓ। ਤੇ ਇੱਥੇ ਦਸਤਾਰਾਂ ਦਾ ਕੈਂਪ ਸੀ, ਉਹਦੇ ਨਾਲ ਅਸੀਂ ਜਿਹੜੀ ਹੈਗੀ ਉਹ ਆਪਣੀ ਪੁਸਤਕਾਂ ਦੀ ਪ੍ਰਦਰਸ਼ਨੀ ਲਾ ਲਈ। ਤਾਂ ਉਹ ਵੀਰ ਆਏ, ਉਹਨਾਂ ਦੇ ਗੱਲਬਾਤ ਦਾ ਕਰਨ ਦਾ ਤਰੀਕਾ ਉਸ ਦਿਨ ਵੀ ਕਾਫੀ ਕਰਖਤ ਸੀਗਾ। ਉਹਨਾਂ ਨੇ ਕਿਹਾ ਕਿ ਇਹਨੂੰ ਚੱਕੋ ਤੁਸੀਂ, ਇੱਦਾਂ ਕਿੱਦਾਂ ਸੀਗਾ। ਵੀ ਦੇਖੋ, ਅਸੀਂ ਦਫ਼ਤਰ ਸਿੰਘਾਂ ਨੇ ਕਿਹਾ ਵੀ ਅਸੀਂ ਗਏ ਸੀਗੇ ਤੇ ਉਹਨਾਂ ਨੇ ਉਹਨਾਂ ਦੇ ਕਹੇ ਦੇ ਉੱਪਰ ਲਾਈ ਹੈ, ਵੀ ਬਾਕੀ ਜਿਹਨੇ ਜੋ ਕਰਨਾ, ਜੇ ਕਿਸੇ ਨੇ ਹੋਰ ਲਾਣਾ, ਅਸੀਂ ਉਹਨਾਂ ਨੂੰ ਸਹਿਯੋਗ ਕਰਨ ਲਈ ਤਿਆਰ ਹਾਂ। ਪਰ ਉਹ ਨਹੀਂ ਇਸ ਗੱਲ ਦੇ ਉੱਪਰ ਸੀਗੇ। ਚਲੋ ਸਮਾਂ ਲੰਘ ਗਿਆ, ਇੱਥੇ ਕੁਝ ਵੀਰਾਂ ਦੀਆਂ ਗੱਡੀਆਂ ਲੱਗੀਆਂ ਸੀ, ਅੱਜ ਉਹ ਗਏ ਤਾਂ ਉਹਨਾਂ ਨੇ ਪੁਸਤਕਾਂ ਦੀ ਜਿਹੜੀ ਪ੍ਰਦਰਸ਼ਨੀ ਆ ਉਹ ਇਸ ਥਾਂ ਦੇ ਉੱਪਰ ਲੈ ਆਂਦੀ। ਹੁਣ ਉਹ ਕਹਿੰਦੇ ਕਿ ਤੁਸੀਂ ਇੱਥੇ ਕਿਉਂ- ਸਾਨੂੰ ਪਹਿਲਾਂ ਵੈਸੇ ਇਹੀ ਲੱਗਿਆ ਕਿ ਉਹ ਮਜ਼ਾਕ ਕਰ ਰਹੇ ਆ, ਪਰ ਉਹਨਾਂ ਦਾ ਮਤਲਬ ਦੇਖੋ ਹੈ ਤਾਂ ਮੰਦਭਾਗੀ ਗੱਲ ਹੈ ਕਿ ਜੇਕਰ ਤੁਸੀਂ ਗੁਰਮਤਿ ਜਾਂ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਕੋਈ ਚੀਜ਼ ਜਿਹੜੀ ਪ੍ਰਦਰਸ਼ਿਤ ਕਰ ਰਹੇ ਆ ਤੇ ਉਹ ਆ ਕੇ ਇਸ ਤਰੀਕੇ ਦੇ ਨਾਲ ਵਿਹਾਰ ਕਰਨ। ਪਰ ਮਨ ਦੇ ਵਿੱਚ ਕੋਈ ਇਸ ਪੱਖੋਂ ਗਿਲਾ ਨਹੀਂ ਹੈਗਾ ਕਿ ਉਹ ਕਿਸੇ ਇੱਕ ਵਿਅਕਤੀ ਦੀ ਆਪਾਂ ਮੰਨ ਸਕਦੇ ਕਿ ਉਹਦੇ ਵਿਹਾਰ ਦੀ ਕਮੀ ਹੋ ਸਕਦੀ ਹੈ, ਵੀ ਬਾਕੀ ਐਵੇਂ ਕਹੀਏ ਹੋਰ ਕਿਸੇ ਦੇ ਵੱਲੋਂ ਸਹਿਯੋਗ ਹੀ ਆ ਤਕਰੀਬਨ ਬਿਜਲੀ ਜਾਂ ਹੋਰ ਜਿਹੜਾ ਕੀਤਾ ਹੋਇਆ। ਬਾਕੀ ਇਹ ਵੀ ਹੈ ਕਿ ਆਪਾਂ ਨੂੰ ਪਤਾ ਕਿ ਹੁਣ ਜਿੰਨੇ ਵੀ ਆਪਣੇ ਅਦਾਰੇ ਜਾਂ ਵੱਡੀਆਂ ਸੰਸਥਾਵਾਂ, ਉਹਨਾਂ ਦਾ ਪ੍ਰਬੰਧ ਕੋਈ ਆਦਰਸ਼ਕ ਰੂਪ ਦੇ ਵਿੱਚ ਤਾਂ ਚੱਲ ਨਹੀਂ ਰਿਹਾ ਹੈਗਾ। ਸੋ ਰਲ ਮਿਲ ਕੇ ਜਿਹੜਾ ਸਮਾਂ ਲੰਘ ਜਾਵੇ ਉਹ ਚੰਗਾ ਆ। ਬਾਕੀ ਇਹ ਹੈਗਾ ਕਿ ਹੋਰ ਕਰਨ ਵਾਲੇ ਕਾਰਜ ਬਹੁਤ ਹੈਗੇ ਆ, ਸੋ ਉਸ ਪਾਸੇ ਨੂੰ ਐਨਰਜੀ ਲਾਈ ਜਾਵੇ। ਇਹ ਇੱਕ ਜਿਹੜੀ ਘਟਨਾ ਵਾਪਰੀ ਉਹ ਮੈਂ ਚਾਹੁੰਦਾ ਨਹੀਂ ਹੈਗਾ ਵੀ ਉਹਨੂੰ ਆਪਾਂ ਜ਼ਿਆਦਾ ਜਿਹੜਾ ਹੈਗਾ ਉਹਨੂੰ ਉਸ ਪਾਸੇ ਨੂੰ ਜਾਇਆ ਜਾਵੇ। ਜਿਹੜਾ ਤੁਸੀਂ ਇਹ ਗੱਲ ਕਹੀ ਕਿ ਖਾਲਸੇ ਦਾ ਧੁਰਾ ਆ, ਇੱਥੇ ਇਸ ਤਰ੍ਹਾਂ ਦਾ ਮਾਹੌਲ ਕਿਉਂ ਹੈ, ਉਹ ਦੇਖੋ ਜਿਹੜਾ ਕਾਲ ਹੈ, ਜਿਹਨੂੰ ਆਪਾਂ ਸਮਾਂ ਕਹਿੰਦੇ, ਉਹ ਹਰ ਇੱਕ ਦੇ ਉੱਪਰ ਅਸਰ ਪਾਉਂਦਾ ਆ। ਸੋ ਸਾਡੇ ਦਾਨਿਸ਼ਵਰਾਂ ਨੇ ਇਹੀ ਗੱਲ ਦੱਸੀ ਕਿ ਜਦੋਂ ਕੋਈ ਵੀ ਸਾਡਾ ਜਿਹੜਾ ਸਮਾਜ ਹੈ ਜਾਂ ਕੌਮਾਂ ਨੇ, ਜਦੋਂ ਉਹ ਆਪਣੇ ਗੁਰੂ ਲਿਵ ਦੀ ਨੇੜਤਾ ਦੇ ਵਿੱਚ ਵਿਚਰਦੀਆਂ ਤਾਂ ਉਹਨਾਂ ਦਾ ਆਚਰਣ ਜਿਹੜਾ ਆ ਉਹ ਬੜਾ ਪਾਕ ਪਵਿੱਤਰ ਹੁੰਦਾ ਜਾਂਦਾ। ਪਰ ਜਦੋਂ ਉਹੀ ਕੌਮਾਂ, ਉਹੀ ਲੋਕ ਜਿਹੜੇ ਆ ਉਹ ਗੁਰੂ ਦੇ ਲਿਵ ਤੋਂ, ਉਹਦੇ ਆਦਰਸ਼ਾਂ ਤੋਂ ਦੂਰ ਵਿਚਰਨਾ ਸ਼ੁਰੂ ਕਰ ਦਿੰਦੇ ਆ ਤੇ ਉਹਨਾਂ ਦਾ ਵਿਹਾਰ ਜਿਹੜਾ ਆ ਉਹ ਦੁਨਿਆਵੀ ਲੋਕਾਂ ਦੇ ਨਾਲੋਂ ਉਹਦੇ ਵਿੱਚ ਫਰਕ ਨਹੀਂ ਰਹਿੰਦਾ। ਸੋ ਜੇ ਸਾਡੇ ਇਹਨਾਂ ਸਥਾਨਾਂ ਦੇ ਉੱਪਰ ਅੱਜ ਵਿਹਾਰ ਸਿੱਖੀ ਦੀ ਨੇੜਤਾ ਵਾਲਾ ਨਹੀਂ ਹੈਗਾ ਤੇ ਸਾਨੂੰ ਇਹ ਮੰਨਣਾ ਚਾਹੀਦਾ ਕਿ ਸਾਡਾ ਸਮਾਜ ਆਪਣੀ ਆਮ ਜ਼ਿੰਦਗੀ ਦੇ ਵਿੱਚ ਸਿੱਖੀ ਦੇ ਨੇੜੇ ਨਹੀਂ ਵਿਚਰ ਰਿਹਾ ਹੈਗਾ।
ਜਦੋਂ ਗੁਰੂ ਸਾਹਿਬ ਨੇ ਮਹੱਲਾ ਸਟਾਰਟ ਕੀਤਾ ਸੀ ਇੱਥੇ ਜੀ, ਤਾਂ ਉਸ ਸਮੇਂ ਸਿੰਘ ਆਪਣੀ ਜਿਹੜੀ ਸ਼ਸਤਰ ਵਿੱਦਿਆ ਦਾ ਪ੍ਰਦਰਸ਼ਨ ਕਰਦੇ ਸੀ, ਤਿਆਰ ਹੋ ਕੇ ਆਉਂਦੇ ਸੀ ਵੀ ਗੁਰੂ ਸਾਹਿਬ ਨੂੰ ਭਾ ਜਾਈਏ ਕਿਸੇ ਤਰ੍ਹਾਂ, ਗੁਰੂ ਸਾਹਿਬ ਨੂੰ ਚੰਗੇ ਲੱਗੀਏ। ਤੇ ਹੁਣ ਜਿਹੜੇ ਹੈਗੇ ਨੌਜਵਾਨਾਂ ਨੂੰ ਸੁਨੇਹਾ ਨਹੀਂ ਅਸੀਂ ਦੇ ਸਕੇ। ਕਿੱਥੇ ਕਮੀ ਰਹਿ ਗਈ ਕਿ ਨੌਜਵਾਨ ਆਪਣੇ ਘੋੜਿਆਂ ਦੇ ਨਾਲ ਨਹੀਂ ਜੁੜ ਸਕੇ, ਸ਼ਸਤਰ ਵਿੱਦਿਆ ਦੇ ਨਾਲ ਨਹੀਂ ਜੁੜ ਸਕੇ, ਸਮਝ ਨਹੀਂ ਸਕੇ ਵੀ ਤਿਆਰ ਬਰ ਤਿਆਰ ਹੋ ਕੇ ਇੱਥੇ ਆਉਣਾ ਸੀ ਤੇ ਚਰਨ ਗੰਗਾ ਸਟੇਡੀਅਮ 'ਚ ਫਿਰ ਸ਼ਸਤਰ ਵਿੱਦਿਆ ਦੇ ਜੌਹਰ ਜਾਂ ਘੋੜਸਵਾਰੀ ਦੇ ਜੌਹਰ ਦਿਖਾਣੇ ਸੀ।
ਆਪਾਂ ਇਹੀ ਗੱਲ ਪਹਿਲਾਂ ਕੀਤੀ ਵੀ ਇੱਕ ਸਮੱਸਿਆ ਸਾਡੇ ਸਾਹਮਣੇ ਪੈਦਾ ਹੋ ਗਈ, ਆਪਾਂ ਇਹ ਦੇਖੀਏ ਵੀ ਇਹਦਾ ਹੱਲ ਕਿਸ ਤਰ੍ਹਾਂ ਕੱਢਿਆ ਜਾ ਸਕਦਾ। ਕਮੀ ਰਹੀ ਆ ਤੇ ਸਮੱਸਿਆ ਆਈ ਹੈ। ਬਾਕੀ ਵੀ ਜਿੱਦਾਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਪਹਿਲੀ ਵਾਰ ਨਹੀਂ ਹੋਇਆ, 100 ਸਾਲ ਪਹਿਲਾਂ ਵੀ ਲਗਭਗ ਇਹੀ ਮਾਹੌਲ ਸੀਗਾ। ਅਸੀਂ 2002 ਦੇ ਵਿੱਚ ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਵਕਾਲਤ ਦੀ ਪੜ੍ਹਾਈ ਕਰਨ ਦੇ ਵਾਸਤੇ ਗਿਆ ਸੀਗਾ। ਉਸ ਸਮੇਂ ਅਸੀਂ ਦੇਖਿਆ ਕਿ ਉੱਥੇ ਫਤਿਹਗੜ੍ਹ ਸਾਹਿਬ ਦਾ ਜਿਹੜਾ ਸ਼ਹੀਦੀ ਜੋੜ ਮੇਲਾ ਸੀਗਾ, ਉੱਥੇ ਵੀ ਦੁਨਿਆਵੀ ਰੰਗ ਤਮਾਸ਼ੇ, ਚੰਡੋਲ, ਇੱਥੋਂ ਤੱਕ ਕਿ ਇੱਕ ਸਾਲ ਆਰਕੈਸਟਰਾ ਵਾਲੇ ਵੀ ਉੱਥੇ ਲੱਗੇ ਸੀਗੇ। ਪਰ ਉੱਥੇ ਚਲੋ ਫਤਿਹਗੜ੍ਹ ਸਾਹਿਬ ਜੋ ਸ਼ਹੀਦੀਆਂ ਹੋਈਆਂ ਉਹਦੇ ਕਰਕੇ ਬਹੁਤ ਸੰਵੇਦਨਸ਼ੀਲਤਾ ਜਿਹੜੀ ਆ ਉਹ ਜ਼ਿਆਦਾ ਹੁੰਦੀ ਹੈ, ਤਾਂ ਉੱਥੇ ਇੱਕ ਸਿਵਲ ਪ੍ਰਸ਼ਾਸਕ ਹੀ ਇਸ ਤਰ੍ਹਾਂ ਦਾ ਆਇਆ ਕਿ ਉਹਨੇ ਸਾਰਾ ਕੁਝ ਬੰਦ ਕਰਵਾਇਆ। ਅੱਜ ਦੇ ਸਮੇਂ ਦੇ ਵਿੱਚ ਜਿੰਨੇ ਵੀ ਪੰਜਾਬ ਦੇ ਵਿੱਚ ਜੋੜ ਮੇਲ ਜੁੜਦੇ ਨੇ ਖਾਲਸੇ ਦੇ ਜਾਂ ਸਿੱਖਾਂ ਦੇ, ਉਹਨਾਂ 'ਚ ਸਭ ਤੋਂ ਸੰਜੀਦਾ ਮਾਹੌਲ ਜਿਹੜਾ ਆ ਉਹ ਸਾਨੂੰ ਫਤਿਹਗੜ੍ਹ ਸਾਹਿਬ ਦੇਖਣ ਨੂੰ ਮਿਲਦਾ। ਪਰ ਜੇ ਉਸ ਚੀਜ਼ ਨੂੰ ਸਮੇਂ ਸਿਰ ਨਾ ਰੋਕਿਆ ਹੁੰਦਾ ਤਾਂ ਉਹ ਮਾਹੌਲ ਜਿਹੜਾ ਆ ਉਹ ਬਾਕੀ ਥਾਵਾਂ ਵਾਲਾ ਹੀ ਉੱਥੇ ਵੀ ਬਣਨਾ ਸੀਗਾ। ਸੋ ਇਸ ਥਾਂ ਦੇ ਉੱਪਰ ਜਿਹੜੀ ਪਿਛਲੇ ਸਾਲ ਵੀ ਘਟਨਾ ਵਾਪਰੀ ਸੀਗੀ, ਉਹਦੇ ਤੋਂ ਸਾਡੇ ਸਮਾਜ ਦੇ ਵਿੱਚ ਇੱਕ ਵਿਚਾਰ ਵਟਾਂਦਰਾ ਤਾਂ ਚੱਲਿਆ, ਪਰ ਜਿੰਨੀ ਪੱਧਰ ਦੇ ਉੱਪਰ ਹੋਣਾ ਚਾਹੀਦਾ ਸੀ ਓਨਾ ਨਹੀਂ ਰਿਹਾ। ਉਹਦੇ ਵਾਸਤੇ ਆਪਾਂ ਸਾਰਿਆਂ ਨੂੰ ਰਲ ਕੇ ਤਰੱਦਦ ਕਰਨਾ ਚਾਹੀਦਾ, ਚਾਹੇ ਤੁਸੀਂ ਮੀਡੀਆ ਵਾਲੇ ਵੀਰ ਹੋ, ਚਾਹੇ ਕੋਈ ਸਾਡੇ ਵਰਗੇ ਜਿਹੜੇ ਕੋਈ ਆਪਣਾ ਜਿੰਨੀ ਮਹਾਰਾਜ ਨੇ ਮਤਬੁੱਧ ਦਿੱਤੀ ਉਹਦੇ ਮੁਤਾਬਕ ਆਪਾਂ ਤਰੱਦਦ ਕਰਦੇ ਹਾਂ। ਜਿਹੜੀ ਸੰਗਤ ਆਉਂਦੀ ਹੈ, ਜਿਹੜੇ ਬਜ਼ੁਰਗ ਆਉਂਦੇ ਨੇ, ਜਿਹੜੇ ਨੌਜਵਾਨ ਆਉਂਦੇ ਆ, ਉਹਨਾਂ ਨੂੰ ਵੀ ਆਪਣੇ ਮਨ ਦੇ ਵਿੱਚ ਇਹ ਅਹਿਸਾਸ ਕਰਨਾ ਚਾਹੀਦਾ ਕਿ ਜਿਸ ਤਰ੍ਹਾਂ ਗੁਰੂ ਸਾਹਿਬ ਹਾਜ਼ਰ ਨਾਜ਼ਰ ਆਪ ਦੇਖਦੇ ਸੀਗੇ ਕਿ ਮੇਰੇ ਸਿੱਖ ਕਿਸ ਤਰ੍ਹਾਂ ਦਾ ਅਭਿਆਸ ਕਰ ਰਹੇ, ਤਾਂ ਅੱਜ ਵੀ ਉਹ ਗੁਰੂ ਮਹਾਰਾਜ ਇਹ ਗੱਲ ਦੇਖ ਰਹੇ ਕਿ ਮੇਰੇ ਸਿੱਖ ਇਹ ਖਾਲਸੇ ਦੀ ਧਰਤੀ ਦੇ ਉੱਤੇ ਆ ਕੇ ਕਿਆ ਆਚਰਣ ਕਰ ਰਹੇ ਆ। ਸੋ ਆਪਣਾ ਆਚਰਣ ਇੰਨੀ ਗੱਲ ਨੂੰ ਜੇਕਰ ਕੋਈ ਬੰਦਾ ਆਪਣੇ ਮਨ ਦੇ ਵਿੱਚ ਰੱਖ ਲਵੇ ਵੀ ਅਸੀਂ ਕਿਸੇ ਆਪਦੇ ਦੋਸਤ ਤੋਂ, ਮਿੱਤਰ ਤੋਂ, ਮਾਪਿਆਂ ਤੋਂ ਤਾਂ ਆਪਣੇ ਵਿਹਾਰ ਨੂੰ ਲੁਕਾ ਸਕਦੇ, ਗੁਰੂ ਤੋਂ ਤਾਂ ਨਹੀਂ ਨਾ ਲੁਕਾ ਸਕਦੇ। ਸੋ ਇੰਨਾ ਅਹਿਸਾਸ ਹੀ ਮਨ ਦੇ ਵਿੱਚ ਹੋਵੇ ਤੇ ਆਪਾਂ ਦੇਖ ਸਕਦੇ ਕਿ ਇਸ ਥਾਂ ਦੇ ਉੱਪਰ ਜਿਹੜਾ ਵਿਹਾਰ ਹੈ ਉਹਦੀ ਤਬਦੀਲੀ ਆ ਸਕਦੀ ਹੈ। ਬਾਕੀ ਇਹ ਗੱਲ ਜ਼ਰੂਰ ਹੈਗੀ ਕਿ ਸਾਡੀਆਂ ਜਿੰਨੀਆਂ ਵੀ ਸੰਸਥਾਵਾਂ ਆ ਉਹਨਾਂ ਨੂੰ ਦੇਖਣ ਦੇ ਵਾਸਤੇ ਦੇਖਣਾ ਚਾਹੀਦਾ ਕਿ ਕਿਸ ਤਰ੍ਹਾਂ ਦੇ, ਕਿਉਂਕਿ ਇਹ ਜੋੜ ਮੇਲਾ ਜਿਹੜਾ ਆ ਕਾਫੀ ਜ਼ਿਆਦਾ ਵੱਡੇ ਪੱਧਰ ਦੇ ਉੱਪਰ ਹੁੰਦਾ ਆ। ਸੋ ਇਹ ਮੇਰੇ ਖਿਆਲ ਦੇ ਵਿੱਚ ਕਿਸੇ ਇੱਕ ਜਥੇ ਜਾਂ ਕਿਸੇ ਇੱਕ ਸੰਸਥਾ ਦੇ ਵੱਸ ਦੀ ਗੱਲ ਵੀ ਨਹੀਂ ਹੈਗੀ ਕਿ ਉਹ ਇਹਦੇ ਵਿੱਚ ਇੰਨੀਆਂ ਜ਼ਿੰਮੇਵਾਰੀਆਂ ਜਿਹੜੀਆਂ ਉਹਨਾਂ ਤੇ ਪੂਰਾ ਉੱਭਰ ਸਕੇ। ਇਸ ਕਰਕੇ ਚਾਹੀਦਾ ਇਹ ਆ ਕਿ ਸਾਰੇ ਆਪਸ ਦੇ ਵਿੱਚ ਵਿਚਾਰ ਵਟਾਂਦਰਾ ਕਰਨ। ਆਪਾਂ ਅਗਲੇ ਹੋਲੇ ਮਹੱਲੇ ਦਾ ਜੇ ਟੀਚਾ ਰੱਖ ਲਈਏ ਕਿ ਜਿੰਨੇ ਕੁ ਸੁਧਾਰ ਅਸੀਂ ਮਾਹੌਲ ਦੇ ਵਿੱਚ ਕਰਨ ਦੇ ਵਾਸਤੇ ਯਤਨ ਕਰ ਸਕਦੇ ਹਾਂ ਕਰੀਏ, ਤੇ ਆਪਣੀ ਉਮੀਦ ਤੋਂ ਵੱਧ ਹੁੰਗਾਰਾ ਜਿਹੜਾ ਆ ਉਹ ਮਿਲ ਸਕਦਾ, ਪਰ ਬਿਨਾਂ ਉੱਦਮ ਤੋਂ ਕੋਈ ਪ੍ਰਾਪਤੀ ਨਹੀਂ ਹੁੰਦੀ। ਉੱਦਮ ਤਾਂ ਕਰਾਂਗੇ ਜੇਕਰ ਆਪਾਂ ਜੁੜ ਮਿਲ ਕੇ ਆਪਸ ਦੇ ਵਿੱਚ ਵਿਚਾਰ ਵਟਾਂਦਰਾ ਕਰਨਾ ਸ਼ੁਰੂ ਕਰਾਂਗੇ।
ਬਿਲਕੁਲ, ਪਰ ਜਿਹੜੇ ਇਹ ਤਸਵੀਰਾਂ ਹੈ ਜੀ, ਇਹ ਤਸਵੀਰਾਂ ਜੰਗ ਦੀਆਂ ਤਸਵੀਰਾਂ, ਇਹ ਸਿੰਘਾਂ ਦੀ ਤਸਵੀਰਾਂ, ਇਹਨੂੰ ਸਾਡੇ ਪ੍ਰਚਾਰਕਾਂ ਨੇ ਹੁਣ ਇਹ ਕਹਿਣਾ ਸ਼ੁਰੂ ਕਰਤਾ ਵੀ ਹੁਣ ਸ਼ਸਤਰਾਂ ਦੀ ਕੀ ਲੋੜ ਆ, ਕਲਮ ਦਾ ਯੁੱਗ ਆ ਗਿਆ, ਕਲਮ ਦਾ ਜ਼ਮਾਨਾ, ਕਿਹੜੇ ਜ਼ਮਾਨੇ 'ਚ ਤੁਰੇ ਫਿਰਦੇ ਹੋ। ਇਹਨੂੰ ਤਾਂ ਲੋਕਾਂ ਨੇ ਹੁਣ ਇੱਕ ਸੁੱਚਾ ਖਿਆਲ ਨਹੀਂ ਮੰਨਦੇ ਹੁਣ ਲੋਕ, ਇਹਨੂੰ ਸਮਝਦੇ ਆ ਕਿ ਇਹ ਤਾਂ ਅਨਪੜ੍ਹਾਂ ਦੀ ਨਿਸ਼ਾਨੀ ਹੈ, ਇਸ ਤਰ੍ਹਾਂ ਤਿਆਰ ਹੋ ਕੇ ਰਹਿਣਾ, ਕਿਰਪਾਨਾਂ ਚੱਕਣੀਆਂ, ਇਹ ਤਾਂ ਪੁਰਾਣੇ ਸ਼ਸਤਰ ਹੋ ਗਏ, ਅੱਜ ਕੱਲ੍ਹ ਦੇ ਨਵੇਂ ਤਾਂ ਲੋਕ ਇਦਾਂ ਦੀ ਗੱਲਾਂ ਕਰ ਰਹੇ।
ਨਹੀਂ ਨਹੀਂ, ਇਸ ਤਰ੍ਹਾਂ ਨਹੀਂ ਹੈਗਾ। ਇੱਕ ਤੇ ਇਹ ਹੈ ਨਾ ਜਿਹੜੀ ਬਾਈਨਰੀ ਬਣਾਉਣੀ ਹੈ, ਦੋ ਚੀਜ਼ਾਂ ਨੂੰ ਮੁਕਾਬਲੇ ਦੇ ਵਿੱਚ ਲਿਆਉਣਾ, ਇਹ ਪਹੁੰਚ ਆਪਣੇ ਆਪ ਦੇ ਵਿੱਚ ਸਾਰੀ ਦੁਨੀਆ ਦੇ ਵਿੱਚ ਹੀ ਮੰਨੀ ਹੋਈ ਗੱਲ ਹੈ ਕਿ ਇਹ ਬੜੀ ਸਮੱਸਿਆਗ੍ਰਸਤ ਹੈ। ਸੰਗਰਾਮ ਜਾਂ ਸੰਘਰਸ਼ ਤੇ ਸੇਵਾ, ਗਿਆਨ, ਇਹ ਸਾਰੀਆਂ ਚੀਜ਼ਾਂ ਹੀ ਸਿੱਖ ਨੇ ਆਪਣੇ ਜੀਵਨ ਦੇ ਵਿੱਚ ਧਾਰਨ ਕਰਨੀਆਂ ਨੇ। ਗਿਆਨ ਸੰਘਰਸ਼ ਦੇ ਮੁਕਾਬਲੇ ਦੇ ਵਿੱਚ ਨਹੀਂ ਹੈ, ਸੰਘਰਸ਼ ਸੇਵਾ ਦੇ ਮੁਕਾਬਲੇ ਦੇ ਵਿੱਚ ਨਹੀਂ ਹੈ, ਬਲਕਿ ਇਹ ਸਾਰੀਆਂ ਚੀਜ਼ਾਂ ਧਾਰਨ ਕਰਕੇ ਅਸੀਂ ਮੁਕੰਮਲ ਬਣਦੇ ਹਾਂ। ਇਹ ਗੱਲ ਜਿਹੜੀ ਆ ਉਹ ਧਿਆਨ ਦੇ ਵਿੱਚ ਰੱਖਣੀ ਚਾਹੀਦੀ। ਸਾਡੇ ਤਾਂ ਇਤਿਹਾਸ ਦੇ ਵਿੱਚ ਕਿੰਨੀਆਂ ਮਿਸਾਲਾਂ ਜਿਹੜੀਆਂ ਨੇ ਉਹ ਪਈਆਂ ਨੇ। ਗੁਰੂ ਮਹਾਰਾਜ ਦੇ ਆਪਣੇ ਜੀਵਨ ਹੀ ਆਪਾਂ ਦੇਖ ਸਕਦੇ, ਦਸਵੇਂ ਪਾਤਸ਼ਾਹ ਦਾ ਦੇਖ ਲਈਏ, ਉਹ ਕਲਮ ਦੇ ਵੀ ਧਨੀ ਹੈ, ਉਹ ਤੀਰ ਅੰਦਾਜ਼ੀ ਦੇ ਵੀ ਧਨੀ ਹੈ। ਦੁਨੀਆ ਦੇ ਮਹਾਨ, ਮਤਲਬ ਜਿਹੜੇ ਜੇ ਦੁਨਿਆਵੀ ਤੌਰ ਦੇ ਉੱਪਰ ਵੀ ਦੇਖਿਆ ਜਾਵੇ ਤੇ ਤੀਰ ਅੰਦਾਜ਼ੀ ਦੇ ਵਿੱਚ ਗੁਰੂ ਸਾਹਿਬ ਦਾ ਸਾਨੀ ਨਹੀਂ ਸੀਗਾ। ਜਿਸ ਤਰੀਕੇ ਦੇ ਉਹਨਾਂ ਦੇ ਮਤਲਬ ਜਿਹੜੇ ਹੈਗੇ ਆ, ਜਦੋਂ ਮਹਾਰਾਜ ਨੇ ਤੀਰ ਮਾਰਿਆ ਬਾਦਸ਼ਾਹ ਦੇ ਪਾਵੇ ਦੇ ਵਿੱਚ ਤੇ ਉਹਦੇ ਮਨ ਦੇ ਵਿੱਚ ਜਗਿਆਸਾ ਆਈ ਵੀ ਇਹ ਮਹਾਰਾਜ ਕੋਈ ਕਲਾਧਾਰੀ ਨੇ ਜਿਨ੍ਹਾਂ ਨੇ ਕਲਾ ਵਰਤਾਈ ਆ। ਦੂਜਾ ਤੀਰ ਆ ਕੇ ਵੱਜਿਆ, ਨਾਲ ਚਿੱਠੀ ਸੀਗੀ ਕਿ ਇਹ ਅਭਿਆਸ ਤੋਂ ਪ੍ਰਾਪਤ ਕੀਤਾ ਹੋਇਆ ਹੁਨਰ ਹੈ, ਵੀ ਇਹ ਕੋਈ ਇਸ ਤਰ੍ਹਾਂ ਨਹੀਂ ਹੈ, ਹਨਾ। ਸੋ ਗੁਰੂ ਮਹਾਰਾਜ ਨੇ ਆਪ ਗਿਆਨ ਵੀ, ਸੇਵਾ ਵੀ, ਕਿੰਨੇ ਸਾਜ਼ ਜਿਹੜੇ ਆ ਉਹ ਸਾਨੂੰ ਦਸਵੇਂ ਪਾਤਸ਼ਾਹ ਨੇ ਦਿੱਤੇ। ਦਿਲਰੁਬਾ ਸਾਜ਼ ਜਿਹੜਾ ਆ ਉਹ ਦਸਵੇਂ ਪਾਤਸ਼ਾਹ ਨੇ ਦਿੱਤਾ, ਉਹਦੇ ਨਾਲ ਉਹ ਕੀਰਤਨ ਕਰਦੇ ਸੀਗੇ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਪਿਛਲੇ ਸਮੇਂ ਦੇ ਦੌਰਾਨ ਸਾਡੇ ਵਿੱਚ ਇਸ ਤਰ੍ਹਾਂ ਦੀ ਗੱਲ ਆਈ, ਬੜੇ ਬੰਦਿਆਂ ਨੇ ਇਹ ਗੱਲ ਕਹੀ, ਖਾਸ ਕਰਕੇ ਸਾਡੇ ਜਿਹੜੇ ਸੇਵਾ ਨਾਲ ਜੁੜੇ ਹੋਏ ਸਿੰਬਲ ਸੀਗੇ, ਚਾਹੇ ਉਹ ਲੰਗਰ ਸੀਗਾ, ਚਾਹੇ ਹੋਰ ਇਸ ਤਰ੍ਹਾਂ ਦੇ ਸਾਧਨ ਸੀ, ਉਹਨਾਂ ਨੂੰ ਨਿਖੇਧੀ ਕੀਤੀ ਗਈ। ਇਹ ਧਾਰਨਾ ਜਿਹੜੀ ਹੈ ਸਹੀ ਨਹੀਂ ਹੈਗੀ। ਗਿਆਨ, ਸੇਵਾ ਤੇ ਸੰਘਰਸ਼, ਇਹ ਚੀਜ਼ਾਂ ਦੇ ਨਾਲ ਹੀ ਸਿੱਖ ਦਾ ਜੀਵਨ ਜਿਹੜਾ ਆ ਉਹ ਮੁਕੰਮਲ ਹੁੰਦਾ, ਇੱਕ ਦੂਜੇ ਦੇ ਮੁਕਾਬਲੇ ਦੇ ਵਿੱਚ ਨਹੀਂ ਹੈਗੀਆਂ। ਠੀਕ ਆ, ਕਿਸੇ ਨੇ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਪੱਖ ਨੂੰ ਵਧੇਰੇ ਧਾਰਨ ਕੀਤਾ ਹੋਇਆ, ਕਿਸੇ ਨੇ ਕਿਸੇ ਦੂਸਰੇ ਪੱਖ ਨੂੰ ਧਾਰਨ ਕੀਤਾ ਹੋਇਆ, ਪਰ ਸਿੱਖੀ ਦੇ ਗੁਰੂ ਮਹਾਰਾਜ ਦੇ ਘਰ ਵਿੱਚ ਇਹ ਸਾਰੀਆਂ ਹੀ ਪ੍ਰਵਾਨ ਨੇ। ਮਤਲਬ ਮੈਂ ਆਮ ਕਹਿਣਾ ਹੁੰਨਾ ਕਿ ਚਾਹੇ ਉਹ ਝਾੜੂ ਹੈ ਜਿਹੜਾ ਕਿ ਸੇਵਾ ਦਾ ਸਿੰਬਲ ਹੈ, ਚਾਹੇ ਉਹ ਲੰਗਰ ਦੀ ਕੜਛੀ ਹੈ, ਤੇ ਚਾਹੇ ਉਹ ਮਤਲਬ ਤੇਗ ਆ ਜਿਹੜੀ ਸ਼ਸਤਰ ਦੀ ਆ, ਤੇ ਚਾਹੇ ਕਲਮ ਆ ਜਿਹੜੀ ਗਿਆਨ ਦੀ ਹੈ, ਇਹ ਸਾਰੀਆਂ ਸਿੱਖ ਦੇ ਲਈ ਬਰਾਬਰ ਅਹਿਮੀਅਤ ਰੱਖਦੀਆਂ। ਕਿਸੇ ਦੇ ਵਿੱਚ ਇਹਨਾਂ ਦੇ ਵਿੱਚ ਮੁਕਾਬਲੇਬਾਜ਼ੀ ਕਰਨੀ ਜਾਂ ਇਹ ਕਹਿਣਾ ਕਿ ਇੱਕ ਦੂਜੀ ਤੋਂ ਵੱਧ ਅਹਿਮ ਹੈ, ਇੱਦਾਂ ਨਹੀਂ ਕਰਨਾ ਚਾਹੀਦਾ। ਜਿਹਨੂੰ ਜਿਹੜੀ ਅਹਿਮ ਲੱਗਦੀ ਹੈ ਉਹ ਉਸ ਖੇਤਰ ਦੇ ਵਿੱਚ ਆਪਣਾ ਵਧਵਾਂ ਚੜ੍ਹਵਾਂ ਯੋਗਦਾਨ ਪਾਵੇ। ਹਾਂਜੀ।
ਸੋ ਬਿਲਕੁਲ ਇਸ ਸਮੇਂ ਜੋ ਤਸਵੀਰਾਂ ਤੁਹਾਨੂੰ ਪਹਿਲਾਂ ਵੀ ਦਿਖਾਈਆਂ ਕਿ ਇਹ ਤਸਵੀਰਾਂ ਕੀ ਅੱਜ ਦੇ ਨੌਜਵਾਨੀ ਦੇ ਜ਼ਿਹਨ ਦੇ ਵਿੱਚ ਹੈਗੀਆਂ ਕਿ ਉਹ ਇਤਿਹਾਸ ਨਾਲ ਜੁੜੀਆਂ ਹੋਈਆਂ ਜੋ ਗਥਾਵਾਂ, ਜੋ ਪ੍ਰੇਰਣਾਵਾਂ, ਜੋ ਸਿਧਾਂਤ, ਉਹ ਕਿੰਨਾ ਕੁ ਇੱਥੋਂ ਕੋਈ ਲੈ ਕੇ ਜਾ ਰਿਹਾ, ਕਿੰਨਾ ਕੁ ਸਿਧਾਂਤ ਨੂੰ ਸਮਝ ਰਿਹਾ? ਆਖਰ ਮੁੱਕਦੀ ਗੱਲ ਹੈ ਵੀ ਇਹਨਾਂ ਪੁਰਬਾਂ ਦੇ ਮਨਾਏ ਦਾ ਲਾਹਾ ਕਿੰਨਾ ਕੁ ਹੋ ਰਿਹਾ, ਫਾਇਦਾ ਕਿੰਨਾ ਕੁ ਹੋ ਰਿਹਾ, ਸਮਝ ਕਿਸੇ ਨੂੰ ਕਿੰਨੀ ਹੈ, ਸਮਝ ਸਭ ਦੇ ਉੱਤੇ ਬਹੁਤ ਧਿਆਨ ਦੇਣ ਦੀ ਲੋੜ ਹੈ। ਸੋ ਇਹ ਤਸਵੀਰਾਂ ਜ਼ਰੂਰ ਕੁਝ ਨਾ ਕੁਝ ਸਾਨੂੰ ਸਿੱਖਣ ਨੂੰ ਦਿੰਦੀਆਂ, ਪਰ ਅਸੀਂ ਇਹਨਾਂ ਤਸਵੀਰਾਂ ਤੋਂ, ਆਪਣੇ ਇਤਿਹਾਸ ਤੋਂ, ਸਿਧਾਂਤ ਤੋਂ ਕਦੋਂ ਸਿੱਖਾਂਗੇ, ਕਦੋਂ ਅਨੰਦਪੁਰ ਵੱਲ ਸਾਡੇ ਮੂੰਹ ਹੋਣਗੇ? ਆਣਾ ਜਾਣਾ ਸਾਡਾ ਹਰੇਕ ਵਾਰ ਹੈ, ਪਰ ਅਨੰਦਪੁਰ ਵੱਲ ਅਸਲ ਮਾਇਨੇ 'ਚ ਕਿਸ ਦਿਨ ਮੂੰਹ ਹੋਣਗੇ, ਇਹ ਸਵਾਲ ਇੱਕ ਵੱਡਾ ਸਵਾਲ ਦਾ ਜਵਾਬ ਕਦੋਂ ਮਿਲੇਗਾ, ਇਹ ਸਵਾਲ ਦੇ ਉੱਤੇ ਜ਼ਰੂਰ ਨਿਗਾਹ ਬਣੀ ਰਹਿਣਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.